ਅੱਜ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਬਟਾਲਾ ਨਗਰ ਦੇ ਇੱਕ ਭਾਗ ਵਿੱਚ ਸੰਘ ਦੇ 100 ਸਾਲ ਪੂਰਾ ਹੋਣ ਤੇ ਵਿਜੇਦਸ਼ਮੀ ਉਤਸਵ ਨੂੰ ਪ੍ਰਮੁੱਖ ਰੱਖਦੇ ਹੋਏ ਅੱਜ ਅਸੀਂ ਆਪਣਾ ਸਥਾਪਨਾ ਦਿਵਸ ਮਨਾਇਆ ਹੈ। ਸੰਘ ਦੇ ਪੰਜ ਪਰਿਵਰਤਨਾਂ ਨੂੰ ਲੈ ਕੇ ਆਮ ਸਮਾਜ ਨੂੰ ਇੱਕ ਆਵਾਹਨ ਕੀਤਾ ਹੈ। ਉਸੇ ਆਵਾਹਨ ਦੀ ਕੜੀ ਨੂੰ ਅੱਗੇ ਵਧਾਉਂਦੇ ਹੋਏ ਅੱਜ ਸਮੁੱਚੇ ਸਮਾਜ 'ਚ ਆਈਆਂ ਹੋਈਆਂ ਭੈਣਾਂ, ਮਾਤਾਵਾਂ, ਸਰਬ ਸਪਰਸ਼ੀ, ਸਰਵ ਵਿਆਪੀ ਜੋ ਸਮਾਜ ਸਾਡਾ ਇੱਥੇ ਆਇਆ ਹੋਇਆ ਸੀ, ਉਹਨਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਪਰਿਵਾਰ ਪ੍ਰਬੋਧਨ, ਨਾਗਰਿਕ ਕਰਤੱਵ, ਵਾਤਾਵਰਨ, ਇਸ ਤੋਂ ਇਲਾਵਾ ਸਵਦੇਸ਼ੀ ਅਤੇ ਸਮਾਜਿਕ ਸਮਰਸਤਾ ਨੂੰ ਲੈ ਕੇ ਆਪਣੇ ਤੌਰ ਤੇ, ਪਰਿਵਾਰ ਦੇ ਤੌਰ ਤੇ ਤੇ ਸਮੁੱਚੇ ਆਪਣੇ ਜਿੱਥੇ ਜਿੱਥੇ ਸਾਡਾ ਵਰਕਿੰਗ ਪਲੇਸ ਹੈ, ਉੱਥੇ ਅਸੀਂ ਇਹਨਾਂ ਪੰਜ ਪਰਿਵਰਤਨਾਂ ਨੂੰ ਲੈ ਕੇ ਕੰਮ ਕਰਾਂਗੇ, ਤਾਂ ਕਿ ਛੇਤੀ ਤੋਂ ਛੇਤੀ, ਜਿਵੇਂ ਲੋਕ ਕਹਿੰਦੇ ਨੇ ਕਿ ਇਹ ਆਉਣ ਵਾਲੀ ਸਦੀ ਜਿਹੜੀ ਚੱਲ ਰਹੀ ਸਦੀ ਆ, ਇਹ ਭਾਰਤ ਦੀ ਸਦੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਹੀ ਦੁਨੀਆ ਦਾ ਚਾਨਣ ਮਨਾਰਾ ਬਣੇਗਾ। ਇਹ ਪੰਜ ਪਰਿਵਰਤਨ ਸਮਾਜ 'ਚ ਲਿਆ ਕੇ ਅਸੀਂ ਭਾਰਤ ਦਾ ਚਾਨਣ ਮਨਾਰਾ ਜਲਦੀ ਤੋਂ ਜਲਦੀ ਕਰੀਏ ਤੇ ਭਾਰਤ ਨੂੰ ਪਰਮ ਵੈਭਵ ਤੇ ਲੈ ਕੇ। ਇਹ ਅੱਜ ਜਿਹੜਾ ਸੰਘ ਦਾ ਕਾਰਜਕ੍ਰਮ ਇੱਥੇ ਹੋਇਆ ਹੈ, ਇਹ ਪੂਰੇ ਭਾਰਤ ਦੇ ਵਿੱਚ ਸਾਡੇ ਸ਼ਤਾਬਦੀ ਵਰਸ਼ ਦੇ ਕਾਰਜਕ੍ਰਮਾਂ ਦੀ ਸ਼ੁਰੂਆਤ ਹੈ। ਪੂਰੇ ਭਾਰਤ ਦੇ ਵਿੱਚ 1 ਲੱਖ ਤੋਂ ਜ਼ਿਆਦਾ ਇਸ ਤੋਂ ਬਾਅਦ ਧਰਮ ਸੰਮੇਲਨ ਵੀ ਹੋਣੇ ਹੈ। ਭਾਰਤ ਦੇ ਨਗਰਾਂ ਦੇ ਲਗਭਗ ਹਰ ਘਰ ਤੱਕ ਅਸੀਂ ਗ੍ਰਹਿ ਸੰਪਰਕ ਦਾ ਅਭਿਆਨ ਵੀ ਆਉਣ ਵਾਲੇ ਸਮੇਂ ਦੇ ਵਿੱਚ ਲਵਾਂਗੇ। ਇਸ ਤੋਂ ਇਲਾਵਾ ਪਿੰਡਾਂ ਦੇ ਵਿੱਚ ਵੀ ਸੰਪਰਕ ਕਰਨ ਦਾ ਇੱਕ ਅਭਿਆਨ ਸਾਡਾ ਰਹੇਗਾ। ਇਸ ਤੋਂ ਇਲਾਵਾ ਹੋਰ ਨੌਜਵਾਨਾਂ ਦੇ ਪ੍ਰੋਗਰਾਮ, ਉਸ ਤੋਂ ਬਾਅਦ ਸਮਾਜ ਦੇ ਪ੍ਰਮੁੱਖ ਜਨਾਂ ਦੀਆਂ ਗੋਸ਼ਟੀਆਂ, ਇਸ ਪ੍ਰਕਾਰ ਨਾਲ ਆਉਣ ਵਾਲੀ ਵਿਜੇਦਸ਼ਮੀ ਤੱਕ ਪੂਰਾ ਸਾਲ ਸੰਘ ਦੇ ਸ਼ਤਾਬਦੀ ਕਾਰਜਕ੍ਰਮ ਚੱਲਦੇ ਰਹਿਣਗੇ, ਜਿਹਦੀ ਥੀਮ ਮੁੱਖ ਰੂਪ ਨਾਲ ਪੰਜ ਪਰਿਵਰਤਨ ਜੋ ਮੈਂ ਪਹਿਲਾਂ ਦੱਸੇ ਨੇ, ਉਹ ਰਹਿਣਗੇ।
ਅੱਜ ਜਿਹੜਾ ਅਸੀਂ ਕਾਰਜਕ੍ਰਮ ਦੱਸਿਆ ਇਹਨਾਂ ਨੇ, ਬਲਵਿੰਦਰ ਸਿੰਘ ਹੋਰਾਂ ਨੇ ਇਹਦੇ ਬਾਰੇ ਡਿਟੇਲ ਦੱਸੀ ਹੈ। ਬਟਾਲੇ ਦੇ ਵਿੱਚ ਅੱਜ ਦੋ ਸਥਾਨਾਂ ਦੇ ਉੱਪਰ ਐਸਾ ਹੀ ਕਾਰਜਕ੍ਰਮ ਹੋ ਰਿਹਾ। ਇੱਕ ਇੱਥੇ ਆਰਡੀ ਖੋਸਲਾ 'ਚ ਹੋਇਆ, ਦੋ ਸ਼ਾਖਾ ਦਾ ਕੰਬਾਈਨ ਕਰਕੇ, ਔਰ ਦੂਸਰਾ ਜਿਹੜਾ ਵਾ ਉਹ ਕਣਕ ਮੰਡੀ ਪੁਰਾਣੀ ਜਿਹੜੀ ਆ, ਉੱਥੇ ਦੋ ਸ਼ਾਖਾ, ਤਿੰਨ ਸ਼ਾਖਾ ਜਿਹੜੀਆਂ ਮਿਲ ਕੇ ਉਹ ਐਸਾ ਹੀ ਪ੍ਰੋਗਰਾਮ 4 ਤੋਂ 6 ਵਜੇ ਤੱਕ ਕਰ ਰਹੀ ਹੈ। ਉਹ ਖਤਮ ਹੋ ਗਿਆ ਉਹ ਵੀ। ਨੈਕਸਟ ਸੰਡੇ ਜਿਹੜਾ ਵਾ ਦੋ ਪ੍ਰੋਗਰਾਮ ਹੋਰ ਹੋਣਗੇ। ਇਹ ਇੱਕ ਜਿਹੜਾ ਹੈ ਉਹ ਆਰਆਰ ਬਾਵਾ ਕਾਲਜ ਦੇ ਵਿੱਚ ਦੋ ਸ਼ਾਖਾ ਮਿਲ ਕੇ ਕਰਨਗੀਆਂ ਔਰ ਇੱਕ ਰਾਮ ਤਲਾਈ ਦੇ ਵਿੱਚ ਹੋਏਗਾ ਇਸ ਤਰ੍ਹਾਂ 4 ਤੋਂ 6 ਪ੍ਰੋਗਰਾਮ, ਉਹਦੇ ਵਿੱਚ ਚਾਰ ਸ਼ਾਖਾ ਜਿਹੜੀਆਂ ਮਿਲ ਕੇ ਕਾਰਜਕ੍ਰਮ ਕਰਨਗੇ। ਤਾਂ ਬੇਸਿਕ ਇਹੀ ਰਹੇਗਾ ਸੰਘ ਦੀ ਸਥਾਪਨਾ ਦਾ, ਮਤਲਬ ਸ਼ਤਾਬਦੀ ਉਤਸਵ ਜਿਹੜਾ ਅਸੀਂ ਮਨਾ ਰਹੇ ਹਾਂ। 2 ਤੋਂ ਜਿਹੜਾ ਚਾਲੂ ਹੋਇਆ, ਸਾਰੇ ਭਾਰਤ ਦੇ ਵਿੱਚ ਕਈਆਂ ਥਾਵਾਂ ਤੇ 2 ਨੂੰ ਉਹਨਾਂ ਨੇ ਕੀਤਾ ਹੈ, ਲੇਕਿਨ ਅਸੀਂ ਇੱਥੇ 5 ਔਰ 12 ਰਵੀਵਾਰ ਕਰਕੇ 5 ਔਰ 12 ਨੂੰ ਅਸੀਂ ਇਹ ਰੱਖਿਆ। ਇਸ ਤੋਂ ਇਲਾਵਾ, ਬਟਾਲੇ ਤੋਂ ਇਲਾਵਾ ਬਟਾਲਾ ਜ਼ਿਲ੍ਹਾ ਜਿਹੜਾ ਹੈ, ਉਹਦੇ ਕਾਦੀਆਂ ਇੱਕ ਪ੍ਰੋਗਰਾਮ ਹੋਣਾ 12 ਤਰੀਕ ਨੂੰ, ਇਸ ਤਰ੍ਹਾਂ ਹੀ ਫਤਿਹਗੜ੍ਹ ਚੂੜੀਆਂ 12 ਤਰੀਕ ਨੂੰ ਹੋਣਾ ਔਰ ਡੇਰਾ ਬਾਬਾ ਨਾਨਕ ਜਿਹੜਾ ਵਾ ਉੱਥੇ ਵੀ ਪ੍ਰੋਗਰਾਮ ਹੋਏਗਾ।